ਲੋਕਤੰਤਰ ਤੇ ਕਿੰਨਾ ਕੁ ਵਿਸ਼ਵਾਸ ਕਰੇਗਾ ਆਮ ਬੰਦਾ? ਖਬਰ ਹਰਿਆਣੇ ਤੋਂ ਦਿਖਾ ਰਹੇ ਹਾਂ, ਜਿੱਥੇ ਪੰਚਾਇਤੀ ਚੋਣਾਂ ਦਾ ਮਸਲਾ ਪਹੁੰਚ ਗਿਆ ਸੁਪਰੀਮ ਕੋਰਟ ਵਿੱਚ। ਸੁਪਰੀਮ ਕੋਰਟ ਨੇ ਚੈੱਕ ਕੀਤੀ ਮਸ਼ੀਨ ਤੇ ਹੋ ਗਏ ਵੱਡੇ ਖੁਲਾਸੇ। ਦੇਖੋ ਵੀਡੀਓ, ਨਾਲ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।
ਸੁਪਰੀਮ ਕੋਰਟ ਨੇ EVM ਮਸ਼ੀਨਾਂ ਮੰਗਵਾਈਆਂ ਅਤੇ ਜਦੋਂ ਗਿਣਤੀ ਹੋਈ ਤਾਂ ਸਾਰੇ ਹੈਰਾਨ ਹੋ ਗਏ। ਤਾਂ ਪਹਿਲੀ ਵਾਰ ਇਤਿਹਾਸ ਬਣਿਆ ਕਿ ਸੁਪਰੀਮ ਕੋਰਟ ਵਿੱਚ EVM ਮਸ਼ੀਨਾਂ ਮੰਗਵਾ ਕੇ ਗਿਣਤੀ ਕਰਵਾਈ ਗਈ ਹੈ। ਦੱਸ ਦਈਏ ਕਿ ਹਰਿਆਣਾ ਦੇ ਪਾਣੀਪਤ ਦੇ ਬੁਆਣਾ ਲੱਖੂ ਪਿੰਡ ਤੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਮਲਾ ਪਹੁੰਚਿਆ ਸੀ ਸੁਪਰੀਮ ਕੋਰਟ, ਜਿਸ ਵਿੱਚ ਕਿ ਸੁਣਵਾਈ ਦੌਰਾਨ ਸੁਪਰੀਮ ਕੋਰਟ ਨੇ EVM ਮਸ਼ੀਨਾਂ ਮੰਗਵਾ ਕੇ ਗਿਣਤੀ ਕਰਵਾਈ, ਜਿਸ ਵਿੱਚ ਪਟੀਸ਼ਨ ਕਰਤਾ ਮੋਹਿਤ ਕੁਮਾਰ ਇਕਵੰਜਾ ਵੋਟਾਂ ਨਾਲ ਜੇਤੂ ਕਰਾਰ ਦਿੱਤਾ ਗਿਆ। ਤਾਂ ਸਰਪੰਚ ਬਣਿਆ ਮੋਹਿਤ ਕੁਮਾਰ ਅਤੇ ਵੱਡਾ ਜਿਹੜਾ ਕਿਤੇ ਨਾ ਕਿਤੇ ਖੁਲਾਸਾ ਹੋਇਆ EVM ਮਸ਼ੀਨਾਂ ਬਾਰੇ ਵੀ, ਤੇ ਉੱਥੇ ਹੀ ਚੋਣ ਪ੍ਰਕਿਰਿਆ ਤੇ ਵੱਡੇ ਸਵਾਲ ਖੜੇ ਹੋਏ ਆ। ਤੇ ਮੋਹਿਤ ਕੁਮਾਰ ਵੱਲੋਂ ਪਟੀਸ਼ਨ ਪਾਈ ਗਈ ਸੀ ਕਿ ਮੇਰੇ ਨਾਲ ਧੱਕਾ ਹੋਇਆ ਜੋ ਹਰਿਆਣਾ ਵਿੱਚ ਪੰਚਾਇਤੀ ਚੋਣਾਂ ਹੋਈਆਂ ਨੇ।